ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ tulsi patta ਖਾਣ ਦੇ ਫਾਇਦਿਆਂ ਦੇ ਬਾਰੇ ਦੇ ਵਿੱਚ। ਸੌ ਗ੍ਰਾਮ tulsi ਦੇ ਅੰਦਰ ਸਿਰਫ ਬਾਈ ਕੈਲੋਰੀਜ਼ ਹੀ ਹੁੰਦੀਆਂ ਹਨ। tulsi ਦੇ ਅੰਦਰ ਐਂਟੀ ਬੈਕਟੀਰੀਅਲ ਅਤੇ ਐਂਟੀ viral ਪ੍ਰੋਪਰਟੀਆਂ ਪਾਈਆਂ ਜਾਂਦੀਆਂ ਹਨ। tulsi ਦੇ ਅੰਦਰ ਵਿਟਾਮਿਨ ਸੀ ਦੀ ਮਾਤਰਾ ਭਰਪੂਰ ਹੁੰਦੀ ਹੈ। tulsi ਸਾਡੀ ਇਮਿਊਨਿਟੀ ਨੂੰ ਬੂਸਟ ਕਰਦੀ ਹੈ। ਇਹ ਬਲੱਡ ਪ੍ਰੈਸ਼ਰ ਵਿੱਚ ਵੀ ਬੇਹੱਦ ਹੀ ਫਾਇਦੇਮੰਦ ਸਾਬਿਤ ਹੁੰਦੀ ਹੈ। tulsi ਦੇ ਅੰਦਰ ਐਂਟੀ ਇਨਫਲੇਮੇਟਰੀ ਪ੍ਰੋਪਰਟੀਆਂ ਵੀ ਪਾਈਆਂ ਜਾਂਦੀਆਂ ਹਨ। ਬੋਡੀ ਦੇ ਅੰਦਰੋਂ ਕਿਸੇ ਵੀ ਤਰ੍ਹਾਂ ਦੀ ਸੋਜ ਨੂੰ ਖਤਮ ਕਰਨ ਵਿੱਚ ਇਹ ਮਦਦਗਾਰ ਹੈ। ਸ਼ੂਗਰ ਦੇ ਮਰੀਜ਼ਾਂ ਲਈ ਵੀ tulsi ਬੇਹੱਦ ਹੀ ਫਾਇਦੇਮੰਦ ਹੈ। ਬੋਡੀ ਦੇ ਅੰਦਰ ਕਿਡਨੀ ਸਟੋਨ ਨੂੰ ਰੋਕਣ ਦਾ ਵੀ ਕੰਮ ਕਰਦੀ ਹੈ tulsi. ਸਾਡੇ ਡਾਈਜੈਸ਼ਨ ਸਿਸਟਮ ਲਈ ਵੀ tulsi ਬੇਹੱਦ ਹੀ ਫਾਇਦੇਮੰਦ ਹੈ। ਇਨਡਾਈਜੈਸ਼ਨ ਨੂੰ ਇਹ ਕੰਟਰੋਲ ਕਰਦੀ ਹੈ ਅਤੇ ਸਾਡੀ ਭੁੱਖ ਨੂੰ ਵੀ ਵਧਾਉਂਦੀ ਹੈ। ਪੇਟ ਦੇ ਅੰਦਰ ਗੈਸ ਵਰਗੀਆਂ ਪ੍ਰੋਬਲਮਸ ਨੂੰ ਖਤਮ ਕਰਨ ਵਿੱਚ ਵੀ tulsi ਬੇਹੱਦ ਹੀ ਫਾਇਦੇਮੰਦ ਹੈ। ਪ੍ਰੈਗਨੈਂਟ ਲੇਡੀਜ਼ ਨੂੰ tulsi ਲੈਣ ਤੋਂ ਅਵੋਇਡ ਕਰਨਾ ਚਾਹੀਦਾ ਹੈ। ਥਾਇਰਾਇਡ ਪੇਸ਼ੈਂਟ ਵੀ ਇਸ ਨੂੰ ਅਵੋਇਡ।